ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਰਾਈਆ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਗਾਵਾਂ ਚਾਰ, ਠੀਕ ਹੈ ਜੀ, ਦੋ ਘੋੜੀਆਂ ਤੇ ਦੋ ਘੋੜੇ, ਠੀਕ ਹੈ ਜੀ। ਦੇਖ ਸਕਦੇ ਹੋ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਬਾਈ ਦਾ। ਬਾਈ ਦੇ ਨਾਲ ਕਰਦੇ ਆਪਾਂ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਹਰਪ੍ਰੀਤ ਸਿੰਘ ਹੈ ਬਾਈ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਹਾਂਜੀ।
ਨੰਬਰ ਬੋਲੋ ਜੀ।
ਨੰਬਰ ਹੈਗਾ ਛਿਹੱਤਰ ਪੰਜ ਉਨਾਸੀ ਬਾਰਾਂ ਜ਼ੀਰੋ ਇਕਿਆਸੀ।
ਠੀਕ ਹੈ ਜੀ। ਨੇੜੇ ਕੇ ਪਿੰਡ ਕਿਹੜੇ ਕਿਹੜੇ ਪੈਂਦੇ ਜੀ?
ਨੇੜੇ ਆਪਣੇ ਬਾਈ ਇੱਥੋਂ ਤਪਾ ਵੀ ਬਾਰਾਂ ਕਿਲੋਮੀਟਰ ਆ, ਰਾਮਪੁਰਾ ਸ਼ਹਿਰ ਵੀ ਬਾਰਾਂ ਕਿਲੋਮੀਟਰ ਆ ਤੇ ਭਦੌੜ ਵੀ ਆਪਾਂ ਤੋਂ ਬਾਰਾਂ ਕਿਲੋਮੀਟਰ ਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੈਂਟਰ ਜੇ ਚ ਆ ਗਿਆ ਪਿੰਡ।
ਠੀਕ ਹੈ ਜੀ। ਹਾਂਜੀ ਬਾਈ ਜੀ, ਆ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ, ਕਿਹੜੀ ਨਸਲ ਆ, ਕੀ ਗੱਲਬਾਤ?
ਹਾਂਜੀ। ਗਾਂ ਬਾਈ ਇਹ ਸਾਹੀਵਾਲ ਆ, ਇਹਨੂੰ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਉਹ ਖੜਾ ਮਗਰ ਉਹ ਬੱਸਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਚੋਣ ਚੋਣ ਨੂੰ ਜਿਹੜਾ ਬਾਰਾਂ ਤੇਰਾਂ ਕਿਲੋ ਦੁੱਧ ਦਾ ਤਿਆਰ ਆ,
ਠੀਕ ਹੈ ਜੀ।
ਬੱਸੇ ਨੂੰ ਛੱਡ ਕੇ।
ਲੋ ਭਰਾ, ਟਾਈਮ ਸਾਢੇ ਦਸ, ਸਵਾ ਦਸ ਦਾ ਟਾਈਮ ਆ, ਠੀਕ ਹੈ ਨਾ, ਸਵੇਰ ਦਾ। ਚੁੰਗਾ ਚੰਗੀਆਂ ਹੈਗੀਆਂ ਬਾਈ ਦੀਆਂ, ਖੋਲ ਕੇ ਦਿਖਾ ਦਿਓ ਜੀ ਨਾਲੇ, ਤੇ ਨਾਲੇ ਇਹਦਾ ਰੇਟ ਦੱਸ ਦਿਓ ਜੀ।
ਹਾਂਜੀ ਹਾਂਜੀ ਹਾਂਜੀ, ਦਿਖਾ ਦੇ।
ਰੇਟ ਦਾ ਦੱਸ ਦਿਓ ਜੀ ਪਹਿਲਾਂ।
ਰੇਟ ਇਹ ਬਾਈ ਦੇ ਦਾਂਗੇ ਆਪਾਂ ਗਾਂ ਪੈਂਤੀ ਹਜ਼ਾਰ ਰੁਪਏ ਦੀ।
ਬਸ ਦੇਣ ਲੈਣ ਜਾ ਬਈ, ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ, ਉਹ ਮਾੜਾ ਮੋਟਾ ਹੀ ਮਾਨਤਾਨ ਹੋਊ, ਬਾਹਲਾ ਨਹੀਂ ਜਾਣੀ।
ਠੀਕ ਹੈ ਜੀ। ਲਓ ਭਰਾ, ਸੁਬਾਹ ਦੀ ਵੀਡੀਓ, ਠੀਕ ਹੈ ਨਾ, ਦੇਖ ਸਕਦੇ ਹੋ।
ਹੁਣ ਤਾਂ ਚੋਈਆਂ ਬਾਈ ਹੱਥ ਨੂੰ ਬਹੁਤ ਤਿਆਰ ਹੋਏ ਨੇ ਗਾਈਆਂ।
ਹਾਂਜੀ ਹਾਂਜੀ, ਉਹ ਤਾਂ ਮੈਂ ਤੁਹਾਨੂੰ ਦੱਸਣਾ ਦਸ ਕੁ ਵਜੇ ਦਾ ਟਾਈਮ ਆ, ਮੈਂ ਕਿਹਾ ਸਵੇਰ ਦਾ ਟਾਈਮ ਆ ਜੀ, ਦੇਖ ਸਕਦੇ ਹੋ। ਮਗਰ ਬੱਸਾ ਜੀ ਇਹਦੇ। ਠੀਕ ਹੈ ਜੀ। ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ। ਬਾਈ ਜੀ ਨੇ ਦੁੱਧ ਵੀ ਦੱਸਤਾ ਆਪਾਂ ਨੂੰ, ਰੇਟ ਵੀ ਦੱਸਤਾ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਆਹ ਦੇਖ ਸਕਦੇ ਹੋ ਬੱਸਾ ਚੰਗੀ ਤਰ੍ਹਾਂ, ਪਿੰਡ ਰਾਈਆ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਬਾਈ ਜੀ, ਆਹ ਡੱਬੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ ਮਹੀਨਾ ਕਿਹਨੂੰ ਸੂਈ ਨੂੰ ਹੋ ਗਿਆ, ਇਸ ਟਾਈਮ ਪੰਦਰਾਂ ਤੋਂ ਬਾਹਰ ਆ ਦੁੱਧ ਦੇ ਥੱਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਦੇਖ ਸਕਦੇ ਹੋ ਬਾਈ, ਚੈੱਕ ਕਰ ਸਕਦੇ ਹੋ, ਪੰਦਰਾਂ ਲੀਟਰ ਬਾਈ ਨੇ ਦੱਸਿਆ, ਠੀਕ ਹੈ ਜੀ।
ਹਾਂਜੀ, ਪੰਦਰਾਂ ਤੋਂ ਵੱਧ ਹੀ ਹੋਊ ਪੂਰਾ, ਘਟਦਾ ਨਹੀਂਗਾ।
ਬਾਕੀ ਠੀਕ ਹੈ ਜੀ।
ਚਾਹੇ ਕੋਈ ਆਪਦਾ ਚੋਕੇ ਲੈ ਜਾਏ ਦੋ ਡੰਗ ਤਾਂ ਵੀ ਨਹੀਂ।
ਇਹਦਾ ਬੱਚਾ ਜੀ?
ਬੱਚਾ ਇਹਦਾ ਮਰ ਗਿਆ ਜੀ ਬਾਈ ਪਹਿਲਾਂ।
ਬੱਚਾ ਮਰ ਗਿਆ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਕੀ ਰੇਟ ਰੂਟ ਭਰਾ ਦਾ?
ਰੇਟ ਇਹ ਦੇ ਦਾਂਗੇ ਬਾਈ ਪੰਤਾਲੀ ਹਜ਼ਾਰ ਦੀ।
ਠੀਕ ਹੈ ਜੀ। ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਹੋ।
ਇਹ ਨਾ ਬਾਈ ਪਹਿਲਾਂ ਜਦੋਂ ਗੱਭਣ ਸੀ ਇਹ ਥੋੜਾ ਟਾਈਮ ਰਹਿੰਦਾ ਸੀ, ਹੁਣ ਉਦੋਂ ਬਿਮਾਰੀ ਚ ਆ ਗਈ ਥੋੜੀ ਜਿਹੀ ਇਹ, ਹੁਣ ਬਿਲਕੁਲ ਠੀਕ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆਪਾਂ ਤੋਰ ਕੇ ਤੁਹਾਨੂੰ ਦਿਖਾਈ ਦਿੱਤੀ।
ਦੱਸਣ ਤਾਂ ਪਹਿਲਾਂ ਫਰਜ਼ ਹੈ, ਬੰਦ ਹੋ ਜੀ, ਬੰਦ। ਠੀਕ ਹੈ ਜੀ।
ਬਾਕੀ ਜਾਤ ਬਰੀਡ ਬਹੁਤ ਆ ਬਾਈ ਗਾਂ ਦੀ, ਤੁਸੀਂ ਦੇਖ ਹੀ ਸਕਦੇ ਹੋ ਹਨਾ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਹੁਣ ਪੰਦਰਾਂ ਲੀਟਰ ਤੋਂ ਬਾਹਰ ਹੀ ਇਹਦੇ ਥੱਲੇ ਦੁੱਧ ਬਾਈ ਪੂਰਾ, ਘਟਦਾ ਨਹੀਂ।
ਠੀਕ ਹੈ ਜੀ। ਲਓ ਭਰਾ, ਚੋ ਕੇ ਤਸੱਲੀ ਕਰਕੇ ਲਿਜਾਣਾ ਤੁਹਾਡੀ ਜ਼ਿੰਮੇਵਾਰੀ ਆ। ਬਾਈ ਨੇ ਤੁਹਾਨੂੰ ਗਾਂ ਦਿਖਾਤੀ, ਠੀਕ ਹੈ ਜੀ। ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਹਾਂਜੀ ਬਾਈ ਜੀ, ਤੀਜੀ ਵੈੜ ਦਾ ਦੱਸੋ ਜੀ ਜਾਣਕਾਰੀ।
ਇਹਦੇ ਥੱਲੇ ਬਾਈ ਦਸ ਗਿਆਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਇਹਨੂੰ ਹੋ ਗਏ ਢਾਈ ਮਹੀਨਿਆਂ ਦੇ ਆਸ-ਪਾਸ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਬੱਚਾ ਹੈ ਨਹੀਂ।
ਬੱਚਾ ਹੈ ਨਹੀਂ।
ਹਾਂਜੀ ਹਾਂਜੀ, ਬਾਕੀ ਥਣ ਲੇਵੇ ਦੀ ਸਾਫ ਆ, ਦੁੱਧ ਹੈਗਾ ਦਸ ਗਿਆਰਾਂ ਕਿਲੋ ਖੁੱਲੇ ਡੁੱਲਾ ਹੀ ਬਾਈ।
ਦੁੱਧ? ਠੀਕ ਹੈ ਜੀ। ਥਣ ਥੁਣ ਓਕੇ ਜੀ ਜਮਾ?
ਹਾਂ, ਜਮਾ ਓਕੇ ਸਾਰੇ ਜਾਨਵਰ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਭਰਾ।
ਹਾਂਜੀ, ਦਿਖਾ ਦੇਣੀ।
ਦੇਖਦੇ ਭਰਾ ਤੋਰਾ ਤਾਰਾ। ਲਓ ਜੀ, ਬੈੜ ਸੋਹਣੀ ਆ, ਥਣ ਥੁਣ ਵੀ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਲੱਗਿਆ। ਮੋੜ ਲਓ ਜੀ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰਿਆ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai, ਉਹਨੂੰ ਫੋਲੋ ਕਰੋ ਤੇ ਸ਼ੇਅਰ ਕਰਿਆ ਕਰੋ। ਹਾਂਜੀ ਬਾਈ, ਇਹ ਰੇਟ ਦੱਸੋ ਜੀ ਇਹਦਾ।
ਇਹ ਕਿੰਨੇ ਦੀ?
ਦੱਸੋ।
ਇਹ ਆਪਾਂ ਤੀਹ ਹਜ਼ਾਰ ਦੀ ਦਵਾਂਗੇ ਬਾਈ।
ਠੀਕ ਹੈ ਜੀ, ਠੀਕ
ਹਾਂਜੀ, ਬਸ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ, ਆਹ ਵੱਡੀ ਬੈੜ ਦਾ ਦੱਸੋ ਜੀ।
ਇਹ ਬਾਈ ਤਿੰਨ ਮਹੀਨਿਆਂ ਦੀ ਗੱਭਣ ਆ, ਦੁੱਧ ਹੁਣ ਹੈ ਨਹੀਂ ਇਸ ਟਾਈਮ, ਦੁੱਧ ਦੇ ਦੂ ਪੰਜਾਹ ਕਿਲੋ ਬਾਈ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹ ਦਵਾਂਗੇ ਆਪਾਂ ਹੁਣ ਅੱਸੀ ਹਜ਼ਾਰ ਦੀ ਦਵਾਂਗੇ, ਗੱਭਣ ਚੈੱਕ ਪਾਸ ਆ।
ਠੀਕ ਹੈ ਜੀ,
ਬਾਕੀ ਤੁਸੀਂ ਚੈੱਕ ਕਰ ਲਓ, ਥਣ ਲੇਵੇ ਦੀ ਐਨ ਸਾਫ ਆ।
ਠੀਕ ਹੈ। ਦੇਖ ਸਕਦੇ ਭਰਾ, ਢਿੱਲਾ ਢੁੱਲਾ ਬਹੁਤ ਆ, ਕੱਦ ਕੁੱਦ ਸੁੱਖ ਨਾਲ ਬਹੁਤ ਆ, ਹਨਾ ਜੀ।
ਹਾਂਜੀ ਹਾਂਜੀ, ਬਹੁਤ ਵੱਡੀ ਗਾਂ ਬਾਈ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਉਂਗੇ ਜੀ।
ਹਾਂ ਜੀ, ਦਿਖਾ ਦਿੰਦੇ ਜੀ।
ਪਹਿਲਾਂ ਕਿੰਨਾ ਕੁ ਦੁੱਧ ਦਿੱਤਾ ਵੀਰੇ ਨੇ?
ਪਹਿਲਾਂ ਇਹਨੇ ਬਾਈ ਸੰਤਾਲੀ ਕਿਲੋ ਦਿੱਤਾ ਤੂੰ ਪਿਛਲੇ ਸੂਏ।
ਠੀਕ ਹੈ ਜੀ, ਸੰਤਾਲੀ ਕਿਲੋ।
ਹਾਂਜੀ ਹਾਂਜੀ
ਹੁਣ ਤਾਂ ਮਹੀਨੇ ਨਹੀਂ ਕੱਢਣਾ ਜੀ।
ਹਾਂਜੀ ਹਾਂਜੀ, ਚੈੱਕ ਪਾਸ ਆ ਬਾਈ।
ਠੀਕ ਹੈ ਜੀ, ਤਸੱਲੀ ਕਰਾ ਲਏ ਅਗਲਾ ਆਪ।
ਹਾਂਜੀ ਹਾਂਜੀ, ਆਪਦੀ ਆਪ ਤਸੱਲੀ ਕਰਾ ਕੇ ਲੈ ਜਾਏ ਅਗਲਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ, ਮੁੜ ਕੇ ਰੌਲਾ ਪੈਣ ਨੂੰ ਬਾਅਦ ਚ ਹਾਂਜੀ।
ਹਾਂਜੀ ਹਾਂਜੀ, ਆਪਦੀ ਚੈੱਕ ਕਰਾ ਕੇ ਲਿਆ ਸਕਦਾ, ਡਾਕਟਰ ਸੱਦ ਲੈ।
ਠੀਕ ਠੀਕ ਹੈ ਜੀ, ਠੀਕ। ਲਓ ਭਰਾ ਦੇਖ ਸਕਦੇ ਹੋ। ਠੀਕ ਹੈ ਜੀ, ਕੱਦ ਕਾਠ ਵਜਨ ਵਜਨ ਦੀ ਵੈੜ ਚੰਗੀ ਆ, ਸੋਹਣੀ ਆ, ਸੁਨੱਖੀ ਆ।
ਆ ਜਾ ਵੀ।
ਬਾਈ ਜੀ ਰੇਟ ਦੱਸ ਦਿਓ ਜੀ ਇਹਦਾ।
ਹਾਈ ਰੇਟ ਦੇ ਦਾਂਗੇ ਜੀ ਇਹ ਆਪਾਂ ਅੱਸੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ,
ਲਓ ਭਰਾ, ਬਾਈ ਜੀ ਨੇ ਅੱਸੀ ਹਜ਼ਾਰ ਮੰਗਿਆ, ਮਾਨ ਤਾਨ ਬਾਈ ਕਹਿੰਦਾ ਹੋ ਜੂ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ ਜੀ।
ਬੱਚੇ ਹੀ ਵਾਲੇ ਦੋ ਦੰਦ।
ਹਾਂਜੀ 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 ਬਾਈ ਜੀ, ਦੱਸੋ ਜੀ ਜਾਣਕਾਰੀ ਘੋੜੇ ਦੀ ਆਪਣੀ, ਕਿਹੜੀ ਲੈਣ ਦਾ ਜੀ?
ਇਹ ਬਾਈ ਮੱਝੂ ਕੀ ਲੈਣ ਦਾ, ਸੂਬੇਦਾਰ ਘੋੜੇ ਦਾ ਬੱਚਾ।
ਠੀਕ ਹੈ ਜੀ,
ਮਾਂ ਇਹਦੀ ਹੈਗੀ ਆ ਖਲੀ ਦੀ, ਦਾਰਾਪੁਰ ਵਾਲੇ ਦੀ।
ਠੀਕ ਹੈ ਜੀ,
ਦੋ ਦੰਦ ਹੋ ਗਿਆ ਬਾਈ ਇਹ।
ਠੀਕ ਹੈ ਜੀ,
ਕੱਦ ਇਹਦਾ ਇਕਾਹਠ ਇੰਚ ਆ, ਭੌਰੀਆਂ ਭਾਰੀਆਂ ਦੇ ਐਨ ਸਾਫ ਆ ਬਾਈ।
ਠੀਕ ਹੈ ਜੀ। ਸਵਾਰੀ ਸਵੂਰੀ ਕਰਾਉਂਦਾ ਵੀਰੇ?
ਹਾਂ, ਇਸ ਵਾਰੀ ਨਹੀਂ, ਇਹ ਤੇ ਨਹੀਂ ਬਾਈ ਹਲੇ ਬੈਠੇ।
ਬੈਠੇ ਨਹੀਂ ਹਲੇ?
ਹਾਂਜੀ ਹਾਂਜੀ, ਨਹੀਂ ਬੈਠੇ।
ਠੀਕ ਆ ਬਾਈ, ਦੇਖ ਸਕਦੇ ਹੋ ਕੱਦ ਕੁੱਦ ਬਾਈ ਨੇ ਦੱਸਤਾ। ਬਾਕੀ ਵੱਧ ਜਾਣਕਾਰੀ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਓ ਜੀ।
ਹਾਂਜੀ ਹਾਂਜੀ, ਜ਼ਰੂਰ ਬਾਈ।
ਦੇਖ ਸਕਦੇ ਹੋ ਭਰਾ, ਮੱਝੂ ਕਿ ਲੈਣ ਦਾ। ਠੀਕ ਹੈ ਜੀ, ਮੋੜ ਲਓ ਜੀ। ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਪਿੰਡ ਰਾਈਆ।
ਨਾ ਵਤੇ ਨਾ ਨਾ ਬੇਟੇ,
ਲਓ ਜੀ।
ਨਾ ਨਾ ਪੁੱਤ।
ਹਾਂਜੀ ਵੀ ਇਹ ਰੇਟ ਰੂਟ ਦੱਸੋ ਜੀ ਕੀ ਆ ਯਾਰ।
ਰੇਟ ਦੇ ਦਾਂਗੇ ਬਾਈ ਲੱਖ ਰੁਪਏ ਦਾ।
ਇੱਕ ਲੱਖ ਰੁਪਏ ਦਾ ਰੇਟ ਆ ਭਰਾ, ਮਾਨਤਾਨ ਹੋ ਜੂਗਾ ਜੀ?
ਹਾਂਜੀ, ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ, ਠੀਕ ਹੈ ਵੀਰੇ। ਹਾਂਜੀ ਬਾਈ ਜੀ, ਆਪਣੀ ਕੋਈ ਵੀਡੀਓ ਦੇਖ ਕੇ ਕੋਈ ਆਇਆ ਤਾਂ ਉਹਦਾ ਮਾਨਤਾਨ ਹੋ ਜੂਗਾ ਜੀ?
ਹਾਂਜੀ ਹਾਂਜੀ ਬਾਈ, ਜ਼ਰੂਰ ਕਰਾਂਗੇ, ਜਿਵੇਂ ਤੁਸੀਂ ਕਹੋਗੇ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਲਓ ਭਰਾ, ਠੀਕ ਹੈ ਜੀ। ਹਾਂਜੀ ਬਾਈ ਜੀ, ਆ ਦੂਜੇ ਘੋੜੇ ਦੀ ਜਾਣਕਾਰੀ ਦਿਓ ਜੀ।
ਇਹ ਵੀ ਬਾਈ ਸੂਬੇਦਾਰ ਦਾ ਦੋ ਦੰਦ ਹੀ ਇਹ ਹੋ ਗਿਆ।
ਠੀਕ ਹੈ ਜੀ,
ਇਹਦੀ ਮਾਂ ਫਤਿਹ ਦੀ ਆ।
ਠੀਕ ਹੈ ਜੀ,
ਹਾਂਜੀ, ਬਾਕੀ ਇਹਦਾ ਸੱਠੋਂ ਬਾਹਰ ਕੱਦ ਆ।
ਠੀਕ ਹੈ ਜੀ,
ਬਾਕੀ ਰੰਗ ਰੁੰਗ ਤੁਸੀਂ ਦੇਖ ਹੀ ਸਕਦੇ ਹੋ।
ਠੀਕ ਹੈ ਜੀ।
ਹਾਂਜੀ, ਇੱਕ ਰੰਗਾ ਲੀਲਾ ਮੱਝੂ ਵਾਲਾ ਪਿਓਰ,
ਤੇ ਬਾਲ ਭੋਰੀਆਂ?
ਬਾਲ ਭੌਰੀਆਂ ਸਾਫ ਆ। ਬਾਕੀ ਤੁਸੀਂ ਸੁੰਬ ਸੰਭ ਵੀ ਦੇਖੋ, ਬਹੁਤ ਭਾਰਾ ਲੱਗਿਆ ਹੋਇਆ ਬਾਈ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ।
ਬਾਕੀ ਇਹ ਸਵਾਰੀ ਬਹੁਤ ਚੰਗੀ ਕਰਾਉਂਦਾ ਬਾਈ, ਤੁਰਦਾ ਬਹੁਤ ਆ।
ਠੀਕ ਹੈ ਜੀ, ਸਵਾਰੀ ਕਰਦੇ ਆ ਤੇ। ਠੀਕ ਹੈ ਜੀ, ਬਾਲ ਵੀ ਦੇਖ ਸਕਦੇ ਹੋ ਬਾਈ, ਸੁੰਬਾ ਸੰਭ ਬਾਈ ਦੇਖ ਸਕਦੇ ਜੀ ਚੰਗੀ ਤਰ੍ਹਾਂ।
ਹਾਂਜੀ ਹਾਂਜੀ।
ਕੱਦ ਵੀ ਦੱਸਤਾ ਬਾਈ ਨੇ। ਰੇਟ ਦੱਸੋ ਜੀ ਬਈ ਆਪਣੇ ਦਾ।
ਰੇਟ ਇਹ ਵੀ ਦੇ ਦਾਂਗੇ ਬਾਈ ਲੱਖ ਰੁਪਏ ਦੇ।
ਠੀਕ ਹੈ ਜੀ, ਤੋਰ ਕੇ ਦਿਖਾਓਗੇ?
ਬਾਕੀ ਤੋਰ ਤਾਰ ਕੇ ਆਪਾਂ ਦਿਖਾ ਦਿੰਨੇ ਆ। ਆ ਜੀ।
ਠੀਕ ਹੈ ਜੀ, ਤੋਰੋ ਜੀ। ਲਓ ਭਰਾ, ਮੋੜ ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ। ਮੋੜ ਲਓ ਜੀ। ਹਾਂਜੀ ਬਾਈ ਜੀ, ਆ ਤੀਜੀ ਘੋੜੀ ਦੀ ਦੱਸੋ ਜੀ ਜਾਣਕਾਰੀ।
ਇਹਦੀ ਬਾਈ ਸਾਢੇ ਚਾਰ ਪੰਜ ਸਾਲ ਉਮਰ ਆ, ਪੌੜੀਆਂ ਭਾਰੀਆਂ ਸਾਫ ਆ, ਮਾਰਕਿੰਗ ਮੱਥੇ ਬੜਾ ਤਿੰਨ ਪੈਰ ਚੱਲੇ ਆ, ਚੈਂਪੀਅਨ ਜੈਰਾਜ ਤੋਂ ਗੱਭਣ ਚੈੱਕ ਪਾਸ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਹੋ ਗਈ ਬਾਈ ਢਾਈ ਮਹੀਨਿਆਂ ਦੇ ਲਵੇ ਹੋਣ ਵਾਲੀ ਹੈ ਚੈੱਕ ਪਾਸ।
ਠੀਕ ਹੈ ਜੀ।
ਤੋਰਾ ਤਾਰਾ ਬਹੁਤ ਚੰਗਾ ਚੱਲਦੀ ਬਾਈ।
ਠੀਕ ਹੈ ਜੀ।
ਬਾਕੀ ਬਾਈ ਥੋੜੀ ਲਿੱਸੀ ਹੈ ਘੋੜੀ, ਆਪਾਂ ਹੁਣੀ ਲਿਆਂਦੀ ਹੈ ਇਹ ਹਲੇ ਚਾਰ ਪੰਜ ਦਿਨ ਹੀ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਗੱਭਣ ਚੈੱਕ ਪਾਸ ਹੈ ਬਾਈ, ਜਮਾ ਸਾਫ ਆ ਬਾਈ।
ਪਾਲ ਭੋਰੀਆਂ ਵੀਰੇ। ਠੀਕ ਠੀਕ ਹੈ ਜੀ।
ਕੰਨਾਂ 'ਚ ਤੁਸੀਂ ਬਾਂਤਰ ਦੇਖ ਸਕਦੇ ਹੋ ਹਨਾ, ਤੇ ਸੱਠੋਂ ਬਾਹਰ ਇਹਦਾ ਕਰਦਾ ਬਾਈ ਪੱਟੀ ਵਾਲਾ ਇਹਦਾ।
ਠੀਕ ਹੈ ਜੀ। ਠੀਕ ਹੈ ਜੀ, ਦੇਖਦੇ ਕੰਨ ਕੰਨ ਬਰਤਨ।
ਹਾਂਜੀ ਹਾਂਜੀ। ਬਾਕੀ ਲਿੱਸੀ ਹੈਗੀ ਹੈ ਥੋੜੀ।
ਠੀਕ ਹੈ ਜੀ, ਇਹ ਰੇਟ ਭਰਾ?
ਰੇਟ ਇਹ ਦੇ ਦਾਂਗੇ ਬਾਈ ਆਪਾਂ ਪਚਾਨਵੇਂ ਹਜ਼ਾਰ ਦੀ।
ਠੀਕ ਹੈ ਜੀ।
ਬਹੁਤ ਚੰਗੇ ਘੋੜੇ ਤੋਂ ਗੱਭਣ ਆਏ, ਚੈਂਪੀਅਨ ਤੋਂ ਜੈਰਾਜ ਤੋਂ।
ਠੀਕ ਹੈ ਜੀ।
ਹਾਂਜੀ।
ਵੀ ਚੌਥੀ ਘੋੜੀ ਦੀ ਜਾਣਕਾਰੀ ਦਿਓ ਜੀ।
ਇਹਦਾ ਬਾਈ ਬਾਹਠ ਇੰਚ ਪੱਟੀ ਵਾਲਾ ਕਰਦਾ।
ਠੀਕ ਹੈ ਜੀ।
ਬਾਕੀ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਆ ਬਾਈ ਘੋੜੀ, ਤੁਸੀਂ ਪੈਰ ਪੂਰ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭਾਰਾ ਲੱਗਿਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਬਾਹਠ ਇੰਚ ਪੱਟੀ ਵਾਲਾ ਕਰਦਾ ਹੈ, ਹੁੱਕ ਬਹੁਤ ਚੰਗੀ ਹੈ ਬਾਈ ਘੋੜੀ ਦੀ, ਭੌਰੀਆਂ ਭਾਰੀਆਂ ਦੀ ਇਹ ਵੀ ਐਨ ਸਾਫ ਆ, ਤੇ ਬਾਕੀ ਚਾਲ ਬਹੁਤ ਚੰਗੀ ਚੱਲਦੀ ਹੈ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਢੇ ਤਿੰਨ ਚਾਰ ਮਹੀਨੇ ਦੀ ਗੱਭਣ ਚੈੱਕ ਪਾ ਸਕਦੀ ਹੈ।
ਠੀਕ ਹੈ ਜੀ।
ਇਹ ਕਾਲੇ ਕੰਠੇ ਦਾ ਬੱਚਾ ਤੋਂ ਗੱਭਣ ਚੈੱਕ ਪਾ ਸਕਦੀ।
ਠੀਕ ਹੈ। ਕਿੱਥੋਂ ਵਾਲਾ ਕਾਲੇ ਕੰਠ ਦਾ ਜੀ?
ਇਹ ਬਾਈ ਉੱਧਰ ਆ ਯੂਪੀ ਸਾਈਡ ਆ ਘੋੜਾ।
ਠੀਕ ਹੈ ਜੀ, ਉਹ ਬਾਹ ਮਸ਼ਹੂਰ ਹੈ ਜਿਹੜਾ।
ਹਾਂਜੀ
ਤੇ ਇਹਦਾ ਕੀ ਰੇਟ ਆ ਭਰਾ?
ਇਹ ਦੇ ਦਾਂਗੇ ਬਾਈ ਆਪਾਂ ਇੱਕ ਚਾਲੀ ਦੀ ਇਹ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣਾ ਭਰਾ ਦਾ ਚੈੱਕ ਕਰਾ ਕੇ ਲਿਆ ਸਕਦਾ।
ਠੀਕ ਹੈ ਜੀ।
ਹਾਈਟ ਵੀ ਬਾਕੀ ਬਾਈ ਇਹ ਨਹੀਂ ਵੀ ਜਿੰਨੀ ਕਹਦੀ ਉਦੋਂ ਘੱਟ ਨਿਕਲੂ, ਜਿੰਨੀ ਹੈਗੀ ਆ ਪ੍ਰੋਪਰ ਉਨੀ ਦੱਸੀ ਆ, ਥੋੜਾ ਵਧੂਗੀ ਘਟਦੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਭਰਾ, ਤੋਰਾ ਤਾਰਾ ਦੇਖ ਸਕਦੇ ਕੁੜੀ ਦਾ। ਠੀਕ ਹੈ ਜੀ। ਬਾਕੀ ਰੇਟ ਰੂਟ ਨੇ ਬਾਈ ਨੇ ਆਪਾਂ ਨੂੰ ਦੱਸ ਦਿੱਤਾ। ਲਓ ਜੀ, ਗੱਬਣ ਵੀ ਆ, ਚੈੱਕ ਪਾਸ ਵੀ ਆ। ਬਾਕੀ ਜਾਣਕਾਰੀ ਵੱਧ ਬਾਈ ਤੋਂ ਲੈ ਲਓ ਜੀ। ਮੋੜ ਦੇ ਭਰਾ। ਸਵਾਰੀ ਸੂਰੀ ਵੀਰੇ ਓਕੇ ਕਰ ਮੈਂ?
ਹਾਂਜੀ, ਬਹੁਤ ਸੋਹਣਾ ਚੱਲਦੀ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਭਰਾ। ਹਾਂਜੀ, ਜਿਹੜੀ ਪਹਿਲਾਂ ਘੋੜੀ ਦਿਖਾਈ ਉਹ ਘੋੜੀ ਹੈ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਰੇਟ ਰੂਟ ਬਾਈ ਨੇ ਦੱਸ ਦਿੱਤਾ। ਗੱਬਣ ਹੈਗੇ ਆ ਘੋੜੀ। ਠੀਕ ਹੈ ਜੀ, ਬਾਲ ਭੋਰੀਆਂ ਸਾਫ ਆ, ਤਸੱਲੀ ਕਰਕੇ ਚੈੱਕ ਕਰਕੇ ਲਿਜਾ ਸਕਦੇ ਹੋ ਭਰਾ। ਠੀਕ ਹੈ ਜੀ, ਮੋੜ ਲਓ ਜੀ, ਆ ਜਾਓ। ਠੀਕ ਹੈ ਜੀ, ਮੱਥੇ ਚਿੱਟਾ ਪਟਾ, ਤਿੰਨ ਪੈਰ ਚਿੱਟੇ ਆ। ਠੀਕ ਹੈ ਜੀ, ਲਿਓ ਭਰਾ।
ਬਾਈ ਕੋਲ ਦੋ ਘੋੜੇ ਤੇ ਦੋ ਘੋੜੀਆਂ, ਉਹ ਵੀ ਗੱਭਣ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਰਾਈਆ। ਜੀਤਾ ਫਾਰਮ ਟੀਮ ਨੂੰ ਪਤਾ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹਿਣ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.